ਕੱਢ ਜਾ।
ਹੁਣ ਇਹ ਨਹੀਂ ਕੱਢ ਸਕਦਾ ਐ।
ਕੱਢ ਨਹੀਂ ਸਕਦਾ ਹੁਣ ਤੂੰ ਗਾਂ ਤੇ ਤੇਰੇ ਕੱਪੜੇ ਮੈਲੇ ਹੁੰਦੇ ਆ।
ਕਰਾਉਂਦੇ।
ਕੀ?
ਅਸੀਂ ਫਿਰੀਏ ਕੱਪ ਕਰਾਉਂਦੇ।
ਹੁਣ ਬਾਹਰ ਹੁੰਦੇ ਜੇ।
ਚਾਹ ਚੱਕੀ ਫਿਰ।
ਚਾਹ ਡੋਲ ਵੀ ਉਹਨੇ ਦੇਣੀ, ਚਿੱਟੇ ਲਿਬੜੇ ਫਿਰਨੇ ਆ। ਚੱਲ ਵੀ ਚਾਬੀ ਲਿਆ।
ਇਹ ਦੁੱਧ ਨਾਲ ਮਲਾਈਆਂ ਖਾਂਦੀ ਆ, ਇਹ ਤੜਕੇ ਤੜਕੇ ਘਿਓ ਵੀ ਕੱਢਦੀ ਆ, ਵੇਚਦੀ ਵੀ ਆ।
ਮਾਤਾ ਵੇਚਦੀ ਵੀ ਆ।
ਇਹ ਵੇਚਦੀ ਵੀ ਆ।
ਬਹੁਤ ਮਹਿੰਗਾ ਘਿਓ ਵੇਚਦੀ ਜੇ, ਇਹਦੀ ਚੜਾਈ ਬਹੁਤ ਆ।
ਇਹ ਮਹੀਨੇ ਦਾ 15,000 ਦਾ ਘਿਓ ਵੇਚ ਦਿੰਦੀ ਆ।
ਮਿਹਨਤ ਆ ਕਿਹੜੀ ਮਰਜ਼ੀ ਕਰ ਲਓ, ਅੱਛੀ ਮਿਹਨਤ ਕਰੋ।
ਪਿਛਲੇ ਮਹੀਨੇ ਆਪਾਂ ਕਿੰਨੇ ਦਾ ਵੇਚਿਆ ਦੋਨਾਂ ਨੇ?
14,500।
ਉਹ ਲੈ ਗਈ ਉਧਰ ਬਾਈ।
ਚਲੋ ਵਧੀਆ ਆ। ਚੜਾਈ ਬਹੁਤ ਆ।
ਇਹ ਦੁੱਧ ਨਾਲ ਮਲਾਈਆਂ ਖਾਂਦੀ ਆ, ਇਹ ਤੜਕੇ ਤੜਕੇ ਘਿਓ ਵੀ ਕੱਢਦੀ ਆ, ਵੇਚਦੀ ਵੀ ਆ।
ਮਾਤਾ ਵੇਚਦੀ ਵੀ ਆ।
ਇਹ ਵੇਚਦੀ ਵੀ ਆ।
ਬਹੁਤ ਮਹਿੰਗਾ ਘਿਓ ਵੇਚਦੀ ਜੇ, ਇਹਦੀ ਚੜਾਈ ਬਹੁਤ ਆ।
ਇਹ ਮਹੀਨੇ ਦਾ 15,000 ਦਾ ਘਿਓ ਵੇਚ ਦਿੰਦੀ ਆ।
ਮਿਹਨਤ ਆ ਕਿਹੜੀ ਮਰਜ਼ੀ ਕਰ ਲਓ, ਅੱਛੀ ਮਿਹਨਤ ਕਰੋ।
ਪਿਛਲੇ ਮਹੀਨੇ ਆਪਾਂ ਕਿੰਨੇ ਦਾ ਵੇਚਿਆ ਦੋਨਾਂ ਨੇ?
14,500।
ਉਹ ਲੈ ਗਈ ਉਧਰ ਬਾਈ।
ਚਲੋ।